ਹੋ ਗਈ ਸੀਗੀ। ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਵਰਕਰਸ ਕੰਮ ਕਰ ਰਹੇ ਸੀ ਤੇ ਕੋਈ ਪਰਸਨਲ ਰੂਟ ਤੇ ਕਿਸੇ ਦੇ ਜਾ ਰਹੇ ਸੀ, ਕੋਈ ਮੁਲਾਜ਼ਮ ਹੈਗੇ ਸ਼ਾਇਦ, ਤੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਝੜਪ ਹੋ ਗਈ ਸੀਗੀ। ਤਾਂ ਬਟ ਹੁਣ ਸਿਚੁਏਸ਼ਨ is under control ਤੇ ਇਹਨਾਂ ਦਾ ਵੀ ਸਾਨੂੰ ਬਹੁਤ ਸਹਿਯੋਗ ਰਿਹਾ ਕਿ ਇਹਨਾਂ ਨੇ ਵੀ ਪੀਸਫੁਲੀ ਸ਼ੋਅ ਕੀਤਾ ਸਾਰਾ ਕੁਝ ਤੇ ਉਹ ਬਹੁਤ ਹੈਲਪ ਹੋਈ।
ਅਗਲੀ ਕਾਰਵਾਈ ਕੀ ਹੋਏਗੀ ਸਰ ਆਪਣੀ?
ਜਿਹੜੇ ਵੀ ਕੰਪਲੇਂਟਸ ਹੁੰਦੇ, ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਇੱਕ ਫਾਰਮਲ ਸਾਨੂੰ ਰਿਟਨ ਕੰਪਲੇਂਟ ਦੇ ਦਿਓ, ਜਿਹੜੀ ਵੀ ਬਣਦੀ ਕਾਰਵਾਈ ਹੋਏਗੀ ਸਖਤ ਤੋਂ ਸਖਤ, ਜਿਹੜਾ ਵੀ ਕਲਪ੍ਰਿਟ ਪਾਇਆ ਗਿਆ ਉਹਦੇ ਉੱਤੇ ਕੀਤੀ ਜਾਏਗੀ।
ਸਰ, ਆਪਣੇ ਸ਼ਹਿਰ ਦਾ ਮਾਹੌਲ ਜ਼ਿਆਦਾ ਖਰਾਬ ਨਹੀਂ ਹੁੰਦਾ ਜਾ ਰਿਹਾ ਇਸ ਮਾਮਲੇ 'ਚ?
ਦੇਖੋ, ਕਈ ਵਾਰ ਕਈ ਸ਼ਰਾਰਤੀ ਅਨਸਰ ਹੁੰਦੇ ਹੈ ਸਮਥਿੰਗ, ਕਈ ਵਾਰ ਕੋਈ ਇਸ਼ੂਜ਼ ਕ੍ਰੌਪ ਹੋ ਜਾਂਦੇ ਹੈਗੇ। ਬਿਗ ਸਿਟੀ ਹੈ, ਕਮਿਸ਼ਨਰੇਟ ਹੈ, we are fully trying to control this situation. ਐਵੇਂ ਇੱਕੇ ਦੁੱਕੇ ਇਨਸੀਡੈਂਟ ਹੁੰਦੇ ਆ ਜ਼ਰੂਰ, ਬਟ ਉਹਨਾਂ ਤੇ ਵੀ ਅਸੀਂ ਸੁਸਾਇਟੀ ਦੀ ਕੋਆਪਰੇਸ਼ਨ ਦੇ ਨਾਲ, ਜਿਵੇਂ ਕਿ ਹੁਣ ਇਹਨਾਂ ਲੋਕਾਂ ਦੇ ਨਾਲ ਇੱਕ ਪੀਸਫੁਲੀ ਅਸੀਂ ਰਿਜ਼ੋਲਵ ਕਰਦੇ ਹਾਂ ਹਰ ਮੈਟਰ ਨੂੰ। ਹੋ ਗਈ ਸੀਗੀ। ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਵਰਕਰਸ ਕੰਮ ਕਰ ਰਹੇ ਸੀ ਤੇ ਕੋਈ ਪਰਸਨਲ ਰੂਟ ਤੇ ਕਿਸੇ ਦੇ ਜਾ ਰਹੇ ਸੀ, ਕੋਈ ਮੁਲਾਜ਼ਮ ਹੈਗੇ ਸ਼ਾਇਦ, ਤੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਝੜਪ ਹੋ ਗਈ ਸੀਗੀ। ਤਾਂ ਬਟ ਹੁਣ ਸਿਚੁਏਸ਼ਨ is under control ਤੇ ਇਹਨਾਂ ਦਾ ਵੀ ਸਾਨੂੰ ਬਹੁਤ ਸਹਿਯੋਗ ਰਿਹਾ ਕਿ ਇਹਨਾਂ ਨੇ ਵੀ ਪੀਸਫੁਲੀ ਸ਼ੋਅ ਕੀਤਾ ਸਾਰਾ ਕੁਝ ਤੇ ਉਹ ਬਹੁਤ ਹੈਲਪ ਹੋਈ।
ਅਗਲੀ ਕਾਰਵਾਈ ਕੀ ਹੋਏਗੀ ਸਰ ਆਪਣੀ?
ਜਿਹੜੇ ਵੀ ਕੰਪਲੇਂਟਸ ਹੁੰਦੇ, ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਇੱਕ ਫਾਰਮਲ ਸਾਨੂੰ ਰਿਟਨ ਕੰਪਲੇਂਟ ਦੇ ਦਿਓ, ਜਿਹੜੀ ਵੀ ਬਣਦੀ ਕਾਰਵਾਈ ਹੋਏਗੀ ਸਖਤ ਤੋਂ ਸਖਤ, ਜਿਹੜਾ ਵੀ ਕਲਪ੍ਰਿਟ ਪਾਇਆ ਗਿਆ ਉਹਦੇ ਉੱਤੇ ਕੀਤੀ ਜਾਏਗੀ।
ਸਰ, ਆਪਣੇ ਸ਼ਹਿਰ ਦਾ ਮਾਹੌਲ ਜ਼ਿਆਦਾ ਖਰਾਬ ਨਹੀਂ ਹੁੰਦਾ ਜਾ ਰਿਹਾ ਇਸ ਮਾਮਲੇ 'ਚ?
ਦੇਖੋ, ਕਈ ਵਾਰ ਕਈ ਸ਼ਰਾਰਤੀ ਅਨਸਰ ਹੁੰਦੇ ਹੈ ਸਮਥਿੰਗ, ਕਈ ਵਾਰ ਕੋਈ ਇਸ਼ੂਜ਼ ਕ੍ਰੌਪ ਹੋ ਜਾਂਦੇ ਹੈਗੇ। ਬਿਗ ਸਿਟੀ ਹੈ, ਕਮਿਸ਼ਨਰੇਟ ਹੈ, we are fully trying to control this situation. ਐਵੇਂ ਇੱਕੇ ਦੁੱਕੇ ਇਨਸੀਡੈਂਟ ਹੁੰਦੇ ਆ ਜ਼ਰੂਰ, ਬਟ ਉਹਨਾਂ ਤੇ ਵੀ ਅਸੀਂ ਸੁਸਾਇਟੀ ਦੀ ਕੋਆਪਰੇਸ਼ਨ ਦੇ ਨਾਲ, ਜਿਵੇਂ ਕਿ ਹੁਣ ਇਹਨਾਂ ਲੋਕਾਂ ਦੇ ਨਾਲ ਇੱਕ ਪੀਸਫੁਲੀ ਅਸੀਂ ਰਿਜ਼ੋਲਵ ਕਰਦੇ ਹਾਂ ਹਰ ਮੈਟਰ ਨੂੰ। ਹੋ ਗਈ ਸੀਗੀ। ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਵਰਕਰਸ ਕੰਮ ਕਰ ਰਹੇ ਸੀ ਤੇ ਕੋਈ ਪਰਸਨਲ ਰੂਟ ਤੇ ਕਿਸੇ ਦੇ ਜਾ ਰਹੇ ਸੀ, ਕੋਈ ਮੁਲਾਜ਼ਮ ਹੈਗੇ ਸ਼ਾਇਦ, ਤੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਝੜਪ ਹੋ ਗਈ ਸੀਗੀ। ਤਾਂ ਬਟ ਹੁਣ ਸਿਚੁਏਸ਼ਨ is under control ਤੇ ਇਹਨਾਂ ਦਾ ਵੀ ਸਾਨੂੰ ਬਹੁਤ ਸਹਿਯੋਗ ਰਿਹਾ ਕਿ ਇਹਨਾਂ ਨੇ ਵੀ ਪੀਸਫੁਲੀ ਸ਼ੋਅ ਕੀਤਾ ਸਾਰਾ ਕੁਝ ਤੇ ਉਹ ਬਹੁਤ ਹੈਲਪ ਹੋਈ।
ਅਗਲੀ ਕਾਰਵਾਈ ਕੀ ਹੋਏਗੀ ਸਰ ਆਪਣੀ?
ਜਿਹੜੇ ਵੀ ਕੰਪਲੇਂਟਸ ਹੁੰਦੇ, ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਇੱਕ ਫਾਰਮਲ ਸਾਨੂੰ ਰਿਟਨ ਕੰਪਲੇਂਟ ਦੇ ਦਿਓ, ਜਿਹੜੀ ਵੀ ਬਣਦੀ ਕਾਰਵਾਈ ਹੋਏਗੀ ਸਖਤ ਤੋਂ ਸਖਤ, ਜਿਹੜਾ ਵੀ ਕਲਪ੍ਰਿਟ ਪਾਇਆ ਗਿਆ ਉਹਦੇ ਉੱਤੇ ਕੀਤੀ ਜਾਏਗੀ।
ਸਰ, ਆਪਣੇ ਸ਼ਹਿਰ ਦਾ ਮਾਹੌਲ ਜ਼ਿਆਦਾ ਖਰਾਬ ਨਹੀਂ ਹੁੰਦਾ ਜਾ ਰਿਹਾ ਇਸ ਮਾਮਲੇ 'ਚ?
ਦੇਖੋ, ਕਈ ਵਾਰ ਕਈ ਸ਼ਰਾਰਤੀ ਅਨਸਰ ਹੁੰਦੇ ਹੈ ਸਮਥਿੰਗ, ਕਈ ਵਾਰ ਕੋਈ ਇਸ਼ੂਜ਼ ਕ੍ਰੌਪ ਹੋ ਜਾਂਦੇ ਹੈਗੇ। ਬਿਗ ਸਿਟੀ ਹੈ, ਕਮਿਸ਼ਨਰੇਟ ਹੈ, we are fully trying to control this situation. ਐਵੇਂ ਇੱਕੇ ਦੁੱਕੇ ਇਨਸੀਡੈਂਟ ਹੁੰਦੇ ਆ ਜ਼ਰੂਰ, ਬਟ ਉਹਨਾਂ ਤੇ ਵੀ ਅਸੀਂ ਸੁਸਾਇਟੀ ਦੀ ਕੋਆਪਰੇਸ਼ਨ ਦੇ ਨਾਲ, ਜਿਵੇਂ ਕਿ ਹੁਣ ਇਹਨਾਂ ਲੋਕਾਂ ਦੇ ਨਾਲ ਇੱਕ ਪੀਸਫੁਲੀ ਅਸੀਂ ਰਿਜ਼ੋਲਵ ਕਰਦੇ ਹਾਂ ਹਰ ਮੈਟਰ ਨੂੰ। ਹੋ ਗਈ ਸੀਗੀ। ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਵਰਕਰਸ ਕੰਮ ਕਰ ਰਹੇ ਸੀ ਤੇ ਕੋਈ ਪਰਸਨਲ ਰੂਟ ਤੇ ਕਿਸੇ ਦੇ ਜਾ ਰਹੇ ਸੀ, ਕੋਈ ਮੁਲਾਜ਼ਮ ਹੈਗੇ ਸ਼ਾਇਦ, ਤੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਝੜਪ ਹੋ ਗਈ ਸੀਗੀ। ਤਾਂ ਬਟ ਹੁਣ ਸਿਚੁਏਸ਼ਨ is under control ਤੇ ਇਹਨਾਂ ਦਾ ਵੀ ਸਾਨੂੰ ਬਹੁਤ ਸਹਿਯੋਗ ਰਿਹਾ ਕਿ ਇਹਨਾਂ ਨੇ ਵੀ ਪੀਸਫੁਲੀ ਸ਼ੋਅ ਕੀਤਾ ਸਾਰਾ ਕੁਝ ਤੇ ਉਹ ਬਹੁਤ ਹੈਲਪ ਹੋਈ।
ਅਗਲੀ ਕਾਰਵਾਈ ਕੀ ਹੋਏਗੀ ਸਰ ਆਪਣੀ?
ਜਿਹੜੇ ਵੀ ਕੰਪਲੇਂਟਸ ਹੁੰਦੇ, ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਇੱਕ ਫਾਰਮਲ ਸਾਨੂੰ ਰਿਟਨ ਕੰਪਲੇਂਟ ਦੇ ਦਿਓ, ਜਿਹੜੀ ਵੀ ਬਣਦੀ ਕਾਰਵਾਈ ਹੋਏਗੀ ਸਖਤ ਤੋਂ ਸਖਤ, ਜਿਹੜਾ ਵੀ ਕਲਪ੍ਰਿਟ ਪਾਇਆ ਗਿਆ ਉਹਦੇ ਉੱਤੇ ਕੀਤੀ ਜਾਏਗੀ।
ਸਰ, ਆਪਣੇ ਸ਼ਹਿਰ ਦਾ ਮਾਹੌਲ ਜ਼ਿਆਦਾ ਖਰਾਬ ਨਹੀਂ ਹੁੰਦਾ ਜਾ ਰਿਹਾ ਇਸ ਮਾਮਲੇ 'ਚ?
ਦੇਖੋ, ਕਈ ਵਾਰ ਕਈ ਸ਼ਰਾਰਤੀ ਅਨਸਰ ਹੁੰਦੇ ਹੈ ਸਮਥਿੰਗ, ਕਈ ਵਾਰ ਕੋਈ ਇਸ਼ੂ ਕ੍ਰੌਪ ਹੋ ਜਾਂਦੇ ਹੈਗੇ। ਬਿਗ ਸਿਟੀ ਹੈ, ਕਮਿਸ਼ਨਰੇਟ ਹੈ, we are fully trying to control this situation. ਐਵੇਂ ਇੱਕੇ ਦੁੱਕੇ ਇਨਸੀਡੈਂਟ ਹੁੰਦੇ ਆ ਜ਼ਰੂਰ, ਬਟ ਉਹਨਾਂ ਤੇ ਵੀ ਅਸੀਂ ਸੁਸਾਇਟੀ ਦੀ ਕੋਆਪਰੇਸ਼ਨ ਦੇ ਨਾਲ, ਜਿਵੇਂ ਕਿ ਹੁਣ ਇਹਨਾਂ ਲੋਕਾਂ ਦੇ ਨਾਲ ਇੱਕ ਪੀਸਫੁਲੀ ਅਸੀਂ ਰਿਜ਼ੋਲਵ ਕਰਦੇ ਹਾਂ ਹਰ ਮੈਟਰ ਨੂੰ। ਹੋ ਗਈ ਸੀਗੀ, ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਵਰਕਰਸ ਕੰਮ ਕਰ ਰਹੇ ਸੀ ਤੇ ਕੋਈ ਪਰਸਨਲ ਰੂਟ ਤੇ ਕਿਸੇ ਦੇ ਜਾ ਰਹੇ ਸੀ, ਕੋਈ ਮੁਲਾਜ਼ਮ ਹੈਗੇ ਸ਼ਾਇਦ, ਤੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਝੜਪ ਹੋ ਗਈ ਸੀਗੀ ਤਾਂ, ਬਟ ਹੁਣ ਸਿਚੁਏਸ਼ਨ is under control ਤੇ ਇਹਨਾਂ ਦਾ ਵੀ ਸਾਨੂੰ ਬਹੁਤ ਸਹਿਯੋਗ ਰਿਹਾ ਕਿ ਇਹਨਾਂ ਨੇ ਵੀ ਪੀਸਫੁਲੀ ਸ਼ੋਅ ਕੀਤਾ ਸਾਰਾ ਕੁਝ ਤੇ ਉਹ ਬਹੁਤ ਹੈਲਪ ਹੋਈ।
ਅਗਲੀ ਕਾਰਵਾਈ ਕੀ ਹੋਏਗੀ ਸਰ ਆਪਣੀ?
ਜਿਹੜੇ ਵੀ ਕੰਪਲੇਂਟਸ ਹੁੰਦੇ, ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਇੱਕ ਫਾਰਮਲ ਸਾਨੂੰ ਰਿਟਨ ਕੰਪਲੇਂਟ ਦੇ ਦਿਓ, ਜਿਹੜੀ ਵੀ ਬਣਦੀ ਕਾਰਵਾਈ ਹੋਏਗੀ ਸਖਤ ਤੋਂ ਸਖਤ, ਜਿਹੜਾ ਵੀ ਕਲਪ੍ਰਿਟ ਪਾਇਆ ਗਿਆ ਉਹਦੇ ਉੱਤੇ ਕੀਤੀ ਜਾਏਗੀ।
ਸਰ, ਆਪਣੇ ਸ਼ਹਿਰ ਦਾ ਮਾਹੌਲ ਜ਼ਿਆਦਾ ਖਰਾਬ ਨਹੀਂ ਹੁੰਦਾ ਜਾ ਰਿਹਾ ਇਸ ਮਾਮਲੇ 'ਚ?
ਦੇਖੋ, ਕਈ ਵਾਰ ਕਈ ਸ਼ਰਾਰਤੀ ਅਨਸਰ ਹੁੰਦੇ ਹੈ ਸਮਥਿੰਗ, ਕਈ ਵਾਰ ਕੋਈ ਇਸ਼ੂ ਕ੍ਰੌਪ ਹੋ ਜਾਂਦੇ ਹੈਗੇ। ਬਿਗ ਸਿਟੀ ਹੈ, ਕਮਿਸ਼ਨਰੇਟ ਹੈ, we are fully trying to control this situation. ਐਵੇਂ ਇੱਕੇ ਦੁੱਕੇ ਇਨਸੀਡੈਂਟ ਹੁੰਦੇ ਆ ਜ਼ਰੂਰ, ਬਟ ਉਹਨਾਂ ਤੇ ਵੀ ਅਸੀਂ ਸੁਸਾਇਟੀ ਦੀ ਕੋਆਪਰੇਸ਼ਨ ਦੇ ਨਾਲ, ਜਿਵੇਂ ਕਿ ਹੁਣ ਇਹਨਾਂ ਲੋਕਾਂ ਦੇ ਨਾਲ ਇੱਕ ਪੀਸਫੁਲੀ ਅਸੀਂ ਰਿਜ਼ੋਲਵ ਕਰਦੇ ਹਾਂ ਹਰ ਮੈਟਰ।